ਇਹ ਸਰ ਸਾਡਾ ਪ੍ਰਦਰਸ਼ਨ ਕੱਲ ਸਾਡਾ ਇੱਕ ਪੰਜਾਬ ਰੋਡਵੇ ਬਰੋਡਵੇਜ ਪੰਨ ਵਸਦਾ ਡਰਾਈਵਰ ਜਲੰਧਰ ਤੋਂ ਚੰਡੀਗੜ੍ਹ ਗਿਆ ਸੀਗਾ ਚੰਡੀਗੜ੍ਹ ਤੋਂ ਵਾਪਸੀ ਆਉਂਦਿਆਂ ਕਰਾਲੀ ਬੱਸ ਸਟੈਂਡ ਤੇ ਲਾਈਟਾਂ ਦੇ ਪੁੱਜਾ ਉੱਥੇ ਕਿਸੇ ਬਲੈਰੋ ਗੱਡੀ ਵਾਲੇ ਨਾਲ ਮਾੜਾ ਜਿਹਾ ਟਕਰਾਅ ਹੋ ਗਿਆ ਉਹਨਾਂ ਦਾ ਹਾਰਨ ਮਾਰਨ ਤੋਂ ਟਕਰਾਅ ਹੋਣ ਤੋਂ ਬਾਅਦ ਉਹਨਾਂ ਦਾ ਖੂਨੀ ਝੜਪ ਤੱਕ ਗੱਲ ਪਹੁੰਚ ਗਈ ਟਕਰਾਅ ਹੁੰਦਿਆਂ ਹੁੰਦਿਆਂ ਪੁਲਿਸ ਦੀ ਕਸਟਡੀ ਵੀ ਕੋਲ ਸੀਗੀ ਸਾਰੇ ਜਾਣੇ ਕੋਲ ਸੀ ਕੋਲ ਖੜੇ ਖੜੇ ਉਹਨੇ ਆਪਣੀ ਗੱਡੀ ਦੇ ਵਿੱਚੋਂ ਇੱਕ ਰੌਡ ਲਿਆਂਦੀ ਰੋਡ ਲਿਆ ਕੇ ਉਹਨੇ ਡਰਾਈਵਰ ਦੀ ਛਾਤੀ ਤੇ ਵਾਰ ਕੀਤਾ ਵਾਰ ਕਰਨ ਤੋਂ ਬਾਅਦ ਡਰਾਈਵਰ ਸਾਡੇ ਦੀ ਮੌਕੇ ਤੇ ਡੈਥ ਹੋ ਗਈ ਜਿਹਨੂੰ ਤੁਰੰਤ ਉਹਨਾਂ ਨੇ ਹੌਸੇ ਵਾਲੇ ਹਸਪਤਾਲ ਲੈ ਕੇ ਗਏ ਪਰ ਜਿਹੜਾ ਵਿਅਕਤੀ ਜਿਨੇ ਵਾਰ ਕੀਤਾ ਉਹਨੂੰ ਪੁਲਿਸ ਨੇ ਤੁਰੰਤ ਫੜ ਲਿਆ ਉੱਥੇ ਹੀ ਮੌਕੇ ਤੇ ਗ੍ਰਿਫਤਾਰ ਕਰ ਲਿਆ ਪਰ ਹਸਪਤਾਲ ਜਾਂਦਿਆਂ ਸਾਡੇ ਡਰਾਈਵਰ ਦੀ ਮੌਕੇ ਤੇ ਡੈਥ ਹੋ ਗਈ ਉਹਨੂੰ ਡਾਕਟਰਾਂ ਵੱਲੋਂ ਮ੍ਰਿਤਕ ਐਲਾਨ ਦਿੱਤਾ ਗਿਆ ਜਿਸ ਦੇ ਰੋਸ ਵਜੋਂ ਸਾਨੂੰ ਪਤਾ ਲੱਗਾ ਅਸੀਂ ਵੀ ਗਏ ਉੱਥੇ ਜਾਣ ਤੋਂ ਬਾਅਦ ਅਸੀਂ ਹੁੰਦਾ ਪੋਸਟਮਾਰਮਟ ਲਈ ਉਹਦੀ ਉਹਨੂੰ ਹਸਪਤਾਲ ਲੈ ਕੇ ਗਏ ਉਸ ਤੋਂ ਬਾਅਦ ਡਾਕਟਰਾਂ ਨੇ ਕਿਹਾ ਵੀ ਅੰਦਾ ਸਵੇਰੇ ਪੋਸਟਮਾਰਮਟ ਹੋਊਗਾ ਅਸੀਂ ਉਹਦੀ ਐਫਆਰਆਈ ਦਰਜ ਕਰਵਾਈ ਐਫਆਰਆਈ ਦਰਜ ਕਰਵਾਉਣ ਤੋਂ ਬਾਅਦ ਅੱਜ ਸਵੇਰ ਦੀ ਡਾਕਟਰਾਂ ਦੀ ਟੀਮ ਤਿਆਰ ਸੀਗੀ ਪੋਸਟਮਾਰਮਰ ਹੋ ਰਿਹਾ ਉਹਦਾ ਪੋਸਟਮਾਰਮਟ ਤੋਂ ਬਾਅਦ ਹੁਣ ਅਸੀਂ ਉਹਦੀ ਡੈੱਡ ਬੋਡੀ ਲੈ ਕੇ ਆ ਰਹੇ ਹਾਂ ਪਰ ਅਸੀਂ ਸਰਕਾਰ ਕੋਲੋਂ ਮੰਗ ਕਰਦੇ ਹਾਂ ਕਿਉਂਕਿ ਸਾਡਾ ਕੱਚਾ ਡਰਾਈਵਰ ਸੀਗਾ ਇੱਕ ਸਰਕਾਰ ਨੇ ਪਹਿਲਾਂ ਜਿਹੜੀਆਂ ਸਾਨੂੰ ਸਹੂਲਤਾਂ ਦੇ ਰਹੀ ਸੀ ਉਹ ਸਰਕਾਰ ਨੇ ਸਾਡੀਆਂ ਸਹੂਲਤਾਂ ਖੋਲੀਆਂ ਸਾਡੇ ਤੇ ਇੱਕ ਈਐਸਆਈ ਦੀ ਸਹੂਲਤ ਲਾਗੂ ਸੀਗੀ ਅਸੀਂ ਆਪਣੇ ਪੈਸੇ ਕਟਾਉਂਦੇ ਸੀ ਸਰਕਾਰ ਨੂੰ ਉੱਥੋਂ ਸਾਨੂੰ ਬੈਨੀਫਿਟ ਮਿਲਦਾ ਸੀ ਔਰ ਸਾਡੇ ਬਿੱਲ ਪਾਸ ਹੁੰਦੇ ਸੀ ਸਾਨੂੰ ਉੱਥੋਂ ਈਐਸਆਈ ਤੋਂ ਜੇ ਕਿਸੇ ਦੀ ਕੋਈ ਏਦਾਂ ਘਟਨਾ ਵਾਪਰ ਜਾਂਦੀ ਸੀ ਉਹਨੂੰ ਪੈਨਸ਼ਨ ਲੱਗਦੀ ਸੀ ਪਰ ਉਹ ਅੱਜ ਵੀ ਸਰਕਾਰ ਨੇ ਸਾਡੀਆਂ ਸਹੂਲਤਾਂ ਸਾਰੀਆਂ ਖੋਲੀਆਂ ਪਰ ਸਰਕਾਰ ਤੋਂ ਅਸੀਂ ਇਹ ਮੰਗ ਕਰਦੇ ਹਾਂ ਜੇ ਅੱਜ ਸਰਕਾਰ ਦੇ ਡਰਾਈਵਰ ਉਹ ਨਹੀਂ ਸੁਰੱਖਿਅਤ ਸਰਕਾਰ ਦਾ ਮਲਾਜ਼ਮ ਨਹੀਂ ਸੁਰੱਖਿਅਤ ਆਮ ਪਬਲਿਕ ਕਿੱਦਾਂ ਸੁਰੱਖਿਅਤ ਹੋਏਗੀ ਇਸ ਕਰਕੇ ਜਿਸ ਦੇ ਰੋਸ ਵਿੱਚੋਂ ਸਰਕਾਰ ਤੋਂ ਅਸੀਂ ਵਾਰ-ਵਾਰ ਮੰਗ ਕਰਦੇ ਸੀ ਵੀ ਉਹ ਸਮ ਵਿਅਕਤੀ ਨੂੰ ਜੇ ਸਰਕਾਰ ਹੋਰ ਕੁਝ ਨਹੀਂ ਦੇ ਸਕਦੀ ਉਹਨੂੰ ਘੱਟੋ ਘੱਟ 1 ਕਰੋੜ ਰੁਪਇਆ ਤੇ ਉਹਦੇ ਘਰ ਵਾਲੀ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ ਪਰ ਸਰਕਾਰ ਉਸ ਗੱਲ ਤੇ ਆ ਨਹੀਂ ਰਹੀ ਜਿਸ ਦੇ ਰੋਸ ਵਜੋਂ ਅੱਜ ਸਾਨੂੰ ਮਜਬੂਰਨ ਡੀਪੋ ਬੰਦ ਕਰਨਾ ਪਿਆ ਔਰ ਸਰਕਾਰ ਨੂੰ ਅਸੀਂ ਵਾਰ-ਵਾਰ ਮੰਗ ਕਰਦੇ ਆਂ ਸਰਕਾਰ ਨਾਲ ਵਾਰ-ਵਾਰ ਮੀਟਿੰਗ ਵੀ ਹੋ ਰਹੀ ਆ ਪਰ ਸਰਕਾਰ ਕੁਝ ਨਾ ਕੁਝ ਦੇਣ ਤੋਂ ਆਨਾ ਕੰਨੀ ਕਰ ਰਹੀ ਆ ਜਿਸ ਦੇ ਰੋਸ ਵਜੋਂ ਅੱਜ ਅਸੀਂ ਸਰਕਾਰ ਨੂੰ ਔਰ ਤੁਹਾਡੇ ਮਾਧਿਅਮ ਰਾਹੀਂ ਅਸੀਂ ਦੱਸਣਾ ਚਾਹੁੰਦੇ ਆਂ ਵੀ ਸਵੇਰੇ 10 ਵਜੇ ਦਾ ਸਰਕਾਰ ਨੂੰ ਟਾਈਮ ਦਿੱਤਾ ਜੇ ਤਾਂ ਸਰਕਾਰ ਨੇ 10 ਵਜੇ ਤੱਕ ਕੋਈ ਮਸਲਾ ਹੱਲ ਕਰਤਾ ਜੇ ਨਹੀਂ ਕਰਦੀ ਤੇ 10 ਵਜੇ ਤੋਂ ਬਾਅਦ ਅਸੀਂ ਮੁਕੰਮਲ ਤੌਰ ਤੇ ਪੰਜਾਬ ਦੇ 27 ਦੇ 27 ਡੀਪੂ ਬੰਦ ਕਰਕੇ ਅਸੀਂ ਤਿੱਖਾ ਰੋਸ ਪ੍ਰਦਰਸ਼ਨ ਕਰਾਂਗੇ ਬਸ ਸਟੈਂਡ ਬੰਦ ਕਰਾਂਗੇ ਔਰ ਰੋਡ ਜਾਮ ਕਰਾਂਗੇ ਜਿੰਦਰਵਾਨ ਤੇ ਕੋਈ ਸਰਕਾਰ ਵੱਲ ਕੋਈ ਵਾਅਦਾ ਨਹੀਂ ਮਿਲਿਆ ਜਾਂ ਕੋਈ ਗੱਲਬਾਤ ਟੇਬਲ ਟॉक ਵਗੈਰਾ ਕੋਈ ਬਿਲਕੁਲ ਜੀ ਨਹੀਂ ਅਜੇ ਫੋਨ ਦੇ ਰਾਈਂ ਰਾਬਤਾ ਕਾਇਮ ਹੋਇਆ ਪਰ ਉਹ ਵੀ ਸਰਕਾਰ ਦਾ ਜਿੱਥੋਂ ਤੱਕ ਅਸੀਂ ਗੱਲਬਾਤ ਚਲਾਉਂਦੇ ਹਾਂ ਪਰ ਉਹ ਸਰਕਾਰ ਉਸ ਰਾਬਤੇ ਦੇ ਵਿੱਚ ਆ ਨਹੀਂ ਰਹੀ ਜਿਸ ਦੇ ਮਜਬੂਰਨ ਸਾਨੂੰ ਡੀਪੂ ਬੰਦ ਕਰਨਾ ਪਿਆ ਪਰਿਵਾਰ ਵੱਲੋਂ ਜੇ ਮੰਗਾਈ ਹੋਵੇ ਜਾਂ ਪਰਿਵਾਰ ਨੇ ਕੋਈ ਗੱਲਬਾਤ ਹੋਈ ਹੋਵੇ ਸਰਕਾਰ ਦੇ ਨਾਲ ਪਰਵਾਰ ਦੀ ਸਰਕਾਰ ਨਾਲ ਸ਼ਾਇਦ ਨਾ ਗੱਲ ਹੋਈ ਹੋਵੇ ਅਸੀਂ ਜਥੇਬੰਦੀ ਵੱਲੋਂ ਆਪ ਮੰਗ ਕਰਦੇ ਆ ਕਿਉਂਕਿ ਸਾਡਾ ਕੱਚਾ ਸਾਥੀ ਸੀ ਕੱਚਾ ਮੁਲਾਜ਼ਮ ਸੀਗਾ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਜਿਹੜੀ ਸਰਕਾਰ ਸਾਨੂੰ ਮਾੜੀ ਮੋੜ ਸਹੂਲਤ ਦਿੰਦੀ ਸੀ ਉਹ ਵੀ ਸਰਕਾਰ ਨੇ ਸਾਡਾ ਤੋਂ ਸਹੂਲਤ ਖੋਹੀ ਜਿਸ ਦੇ ਰੋਸ ਵਿੱਚ ਜੋ ਅਸੀਂ ਆ ਅੱਜ ਪ੍ਰਦਰਸ਼ਨ ਕਰਕੇ ਸਰਕਾਰ ਤੋਂ ਇਨਸਾਫ਼ ਦੀ ਮੰਗ ਕਰਦੇ ਆ ਪਰ ਜੋ ਇਸ ਕੱਲ ਹੋਇਆ ਵਾ ਜੋ ਸਾਡੇ ਸਾਥੀ ਦਾ ਕਤਲ ਹੋਇਆ ਬਹੁਤ ਮੰਦ ਭਾਗੀ ਗੱਲ ਆ ਇਦਾਂ ਤਾਂ ਹੋਣਾ ਨਹੀਂ ਚਾਹੀਦਾ ਇਸ ਸਰਕਾਰ ਤੋਂ ਹੀ ਮੰਗ ਕਰਦੇ ਆ ਜਿਹੜੇ ਇਦਾਂ ਦੇ ਗਲਤ ਅੰਸਰਿਆ ਜਿਹੜੇ ਦਿਨ ਪਦਰ ਦਿਨ ਕਤਲ ਹੋ ਰਿਹਾ ਇਹਨਾਂ ਨੂੰ ਨਾਥਾ ਪਾਈ ਜਾਵੇ ਔਰ ਇਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ